ਮੇਰਾ ਨਾਮ ਸਾਹਿਲ ਉੱਪਲ ਹੈ। ਆਪਾਂ ਅੱਜ ਏਕੇ ਕਲਾਸਿਕ ਲੇਟ ਸ਼੍ਰੀ ਅਸ਼ਵਨੀ ਉੱਪਲ, ਮੇਰੇ ਪਿਤਾ ਜੀ ਦੀ ਯਾਦ ਕਰਾ ਰਹੇ ਹਾਂ ਤੇ ਨਾਲ ਇਹ ਇਵੈਂਟ ਆਪਾਂ ਡੈਡੀਕੇਟ ਕੀਤਾ ਸ਼ਹੀਦ ਆਜ਼ਮ ਭਗਤ ਸਿੰਘ ਨੂੰ। ਇਹ ਦੋਸਤੋ, ਇਹ ਏਕੇ ਕਲਾਸਿਕ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਵਿੱਚ 200 ਪਲੱਸ ਪੰਜਾਬ ਦੇ ਗੱਭਰੂਆਂ ਨੇ ਹਿੱਸਾ ਲਿੱਤਾ ਤੇ ਜਿਸ 'ਚ ਲੱਖਾਂ ਦੇ ਇਨਾਮ ਦਿੱਤੇ ਜਾ ਰਹੇ ਨੇ।
ਆਉਣ ਵਾਲੇ ਸਮੇਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਇਸ ਤਰ੍ਹਾਂ ਦੇ ਉਲੀਕੇ ਜਾਣਗੇ, ਜਿਸ ਦੇ ਨਾਲ ਨੌਜਵਾਨੀ ਜਿਹੜੀ ਹੈ ਬਾਡੀ ਬਿਲਡਿੰਗ ਵੱਲ ਵਧੇ, ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨੀ ਦੇਖੀ ਜਾਵੇ ਨਸ਼ਿਆਂ ਵੱਲ ਵਧ ਜਾ ਰਹੀ ਹੈ?
ਦੋਸਤੋ, ਇਹ ਜਿਹੜਾ ਕੰਪੀਟੀਸ਼ਨ ਹੈਗਾ, ਇਹ ਇੰਡੀਅਨ ਗਵਰਨਮੈਂਟ ਦਾ ਰੈਕੋਗਨਾਈਜ਼ ਹੈ। ਇੱਥੋਂ ਜਿਹੜੇ ਬੱਚੇ ਜਿੱਤਦੇ ਨੇ, ਉਹਨਾਂ ਨੂੰ ਸਰਕਾਰੀ ਨੌਕਰੀਆਂ ਮਿਲਦੀਆਂ ਨੇ। ਮੈਨੂੰ ਖੁਦ ਰੇਲਵੇ 'ਚ ਜੋਬ ਮਿਲੀ ਸੀਗੀ, ਆਰਮੀ, ਨੇਵੀ ਸਰਵਿਸਿਜ਼, ਤੇ ਬੜੇ ਵਧੀਆ ਉਪਰਾਲੇ ਹੁੰਦੇ ਨੇ। ਤੇ ਸਾਡੀ ਫੈਡਰੇਸ਼ਨ IBBF, Punjabi amateur body building, ਸਾਡੀ ਅੰਮ੍ਰਿਤਸਰ ਕਲਿਆਣ ਬਾਡੀ ਬਿਲਡਿੰਗ ਫੈਡਰੇਸ਼ਨ ਸਾਲ 'ਚ ਇਹੋ ਜਿਹੇ 30 ਤੋਂ 40 ਇਵੈਂਟ ਕਰਾਉਂਦੀ ਹੈ ਪੂਰੇ ਪੰਜਾਬ ਦੇ ਵਿੱਚ। ਆਪਾਂ ਹਰ ਜਗ੍ਹਾ ਕਰਾਉਂਦੇ ਹਾਂ ਜੀ।
ਯੂਥ ਨੂੰ ਕੋਈ ਮੈਸੇਜ ਦੇਣਾ ਚਾਹੋ?
ਯੂਥ ਨੂੰ ਇਹੀ ਮੈਸੇਜ ਹੈ ਕਿ ਦੇਖੋ, ਹਰ ਬੰਦਾ ਨਾ ਕਹਿੰਦਾ ਹੈ ਕਿ ਆਪਾਂ ਨਸ਼ਾ ਮੁਕਤ ਕਰਾਉਣਾ। ਪੰਜਾਬ ਨਸ਼ਾ ਮੁਕਤ ਹੈ। ਆਪਾਂ ਇਹਦੀ ਡਾਰਕਰ ਸਾਈਡ ਦਿਖਾਉਂਦੇ ਹਾਂ। ਸਾਡੇ ਕੰਪੀਟੀਸ਼ਨ ਤੇ ਆ ਕੇ ਦੇਖੋ ਕਿ ਪੰਜਾਬ ਕਿੰਨਾ ਨਸ਼ਾ ਮੁਕਤ ਹੈ। ਐਡੇ ਤਗੜੇ ਪੰਜਾਬ ਦੇ ਗੱਭਰੂ ਨੇ। ਹਰੀ ਸਿੰਘ ਨਲੂਆ ਉੱਪਲ ਸੀਗੇ, ਸਾਡਾ ਸਰਨੇਮ ਉੱਪਲ ਆ ਤੇ ਇਹੋ ਜਿਹੀ ਜਨਮ ਭੂਮੀ 'ਤੇ ਆਪਾਂ ਪੈਦਾ ਹੋਏ ਹਾਂ ਤੇ ਇੱਥੇ ਪੰਜਾਬ ਨਸ਼ਾ ਮੁਕਤ ਹੈ। ਬਸ ਸਾਡੀ ਉਹ ਪੀੜ੍ਹੀ ਨੂੰ ਜਨਤਾ ਤੱਕ ਪਹੁੰਚਾਉਣ ਦੀ ਲੋੜ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ, ਤੁਸੀਂ ਵਿਖਾਓਗੇ ਕਿ ਪੰਜਾਬ ਨਸ਼ਾ ਮੁਕਤ ਹੈ। ਆਪਾਂ ਡਾਰਕਰ ਸਾਈਡ ਨੂੰ ਨਾ ਵੇਖੀਏ, ਗਲਾਸ ਅੱਧਾ ਜਿਹੜਾ ਭਰਿਆ ਉਹਨੂੰ ਵਿਖਾਈਏ, ਤਾਂ ਕਿ ਜਿਹੜੇ ਨਸ਼ੇ ਕਰ ਵੀ ਰਹੇ ਨੇ, ਸਾਨੂੰ ਵੇਖ ਕੇ ਉਹ ਵੀ ਨਸ਼ੇ ਛੱਡਣ ਤੇ ਆਪਣੀ ਸਿਹਤ ਵੱਲ ਤੇ ਪੰਜਾਬ ਦਾ ਨਾਮ ਵਧੀਆ ਕਰਨ।
ਬਹੁਤ ਵੱਡਾ ਸ਼ਹੀਦਾਂ ਦਾ ਦਿਵਸ ਹੈ। ਸਾਡੇ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਜੀ ਦਾ ਜੋ ਅੱਜ ਸ਼ਹੀਦੀ ਦਿਵਸ ਹੈ, ਮੈਂ ਸਮਝਦਾ ਉਹਦੇ ਉਪਲਕਸ਼ 'ਚ ਜੋ ਅੱਜ ਸਾਹਿਲ ਜੀ ਦੁਆਰਾ ਇਹ ਬਹੁਤ ਵੱਡਾ ਆਯੋਜਨ ਬਾਡੀ ਬਿਲਡਿੰਗ ਦਾ ਕੀਤਾ ਗਿਆ ਹੈ ਔਰ ਸਾਡੇ ਨਾਲ ਸਾਡੇ ਪੂਰਵ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਜੀ, ਰੈਨਾ ਜੀ ਔਰ ਜਿਹੜੇ ਗਿੱਲ ਸਾਹਿਬ ਜੋ ਕਿ ਪ੍ਰੈਸ ਕਲੱਬ ਦੇ ਪ੍ਰੈਜ਼ੀਡੈਂਟ ਨੇ। ਇਹ ਅੱਜ ਇਹ ਆਯੋਜਨ ਕਿਉਂਕਿ ਇਹ ਹੁੰਦਾ ਹੋਣਾ ਚਾਹੀਦਾ। ਮੈਂ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਹਾਂ, ਮੈਂ ਕੁਸ਼ਤੀ ਸੰਸਥਾ ਅੰਮ੍ਰਿਤਸਰ ਦਾ ਵੀ ਪ੍ਰਧਾਨ ਹਾਂ ਔਰ ਸਾਨੂੰ ਇਹੋ ਜਿਹੇ ਅੱਜ ਦੇ ਦਿਨਾਂ ਦੇ ਇਹੋ ਜਿਹੇ ਦਿਨਾਂ ਦੇ ਵਿੱਚ ਜਿਹੜਾ ਇਹ ਇਹੋ ਜਿਹੇ ਕੰਪੀਟੀਸ਼ਨ ਕਰਾ ਰਹੇ। ਮੈਂ ਸਮਝਦਾ ਇਹ ਸਮਾਜ ਵਾਸਤੇ ਬਹੁਤ ਵਧੀਆ ਗੱਲ ਹੈ। ਨਸ਼ਿਆਂ ਵਿੱਚ ਸਾਡਾ ਜਿਹੜਾ ਸਮਾਜ ਡੁੱਬਦਾ ਜਾ ਰਿਹਾ ਹੈ, ਪਰ ਇਹੀ ਇੱਕ ਨਸ਼ਾ ਨੂੰ ਆਪਾਂ ਨੂੰ ਜਵਾਬ ਦੇਣ ਦਾ ਇੱਕੋ ਹੀ ਕਾਰਨ ਹੈ, ਜਾਂ ਤੇ ਆਪਾਂ ਇਸ ਤਰ੍ਹਾਂ ਖੇਡਾਂ ਵੱਲ ਬੱਚਿਆਂ ਨੂੰ ਲਾਈਏ, ਇੱਦਾਂ ਕੰਪੀਟੀਸ਼ਨ ਲਾਈਏ। ਜਿਸ ਤਰ੍ਹਾਂ ਇਹ ਐਨਜੀਓਸ ਸਾਹਿਲ ਵਰਗੇ ਸਾਡੇ ਜਿਹੜੇ ਬੱਚੇ ਨੇ, ਉਹ ਇਹੋ ਜਿਹੇ ਕੰਪੀਟੀਸ਼ਨ ਵੱਡੇ ਵੱਡੇ ਕਰਾ ਕੇ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਨੇ ਆਪਣੀ ਸਿਹਤ ਬਣਾਉਣ ਵਾਸਤੇ, ਸਿਹਤ ਨੂੰ ਸੁੰਦਰ ਬਣਾਉਣ ਵਾਸਤੇ, ਔਰ ਇਹੋ ਜਿਹੇ ਕੰਪੀਟੀਸ਼ਨ ਹੁੰਦੇ ਰਹਿਣੇ ਚਾਹੀਦੇ ਆ। ਤੇ ਮੈਂ ਸਮਝਦਾ ਸਰਕਾਰਾਂ ਨੂੰ ਵੀ ਓਨਾ ਹੀ ਯੋਗਦਾਨ ਪਾਉਣਾ ਚਾਹੀਦਾ ਤਾਂ ਕਿ ਸਾਡੇ ਬੱਚੇ ਨਸ਼ਿਆਂ ਤੋਂ ਹਟ ਕੇ ਤੇ ਇਹ ਆਪਣੀ ਸਿਹਤ
ਦੁਆਰਾ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਜੋ ਇਹ ਬਾਡੀ ਬਿਲਡਰਸ ਦਾ ਕੰਪੀਟੀਸ਼ਨ ਕਰਾਇਆ ਗਿਆ, ਛੋਟੇ ਟੀਨੇਜਰਸ ਬੱਚੇ ਔਰ ਇੰਨੇ ਖੂਬਸੂਰਤ ਸਰੀਰ, ਇੰਨੀ ਮਿਹਨਤ, ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿਉਂਕਿ ਜੋ ਨਾਰਕੋ ਟੈਰਰਿਜ਼ਮ ਦਾ ਅੱਜ ਹਮਲਾ ਹੋਇਆ ਹੈ, ਨਸ਼ਿਆਂ ਦਾ, ਡਰੱਗਸ ਦਾ, ਔਰ ਦੁੱਖ ਹੈ ਕਿ ਗੁਆਂਢੀ ਬਦਲਿਆ ਨਹੀਂ ਜਾ ਸਕਦਾ ਔਰ ਗੁਆਂਢੀ ਹੈ ਪਾਕਿਸਤਾਨ, ਤਾਂ ਲੜਾਈ ਲੜਨੀ ਪੈ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬੜੇ ਦਲੇਰੀ ਦੇ ਨਾਲ ਇਹ ਨਸ਼ਾ ਖਾਤਮਾ ਕਰਨ ਲਈ ਲੱਗੇ ਨੇ ਤੇ ਮੈਂ ਸਾਹਿਲ ਜੀ ਨੂੰ ਵੀ ਮੁਬਾਰਕ ਦਿਆਂਗਾ ਕਿ ਅੱਜ ਇਹ ਯੂਥ ਨੂੰ ਸਹੀ ਰਸਤਾ ਦਿਖਾ ਰਹੇ ਨੇ। ਇਹ ਰਸਤਾ ਹੀ ਹੈ ਰਾਸ਼ਟਰ ਨਿਰਮਾਣ ਦਾ, ਦੇਸ਼ ਦੇ ਨਿਰਮਾਣ ਦਾ। ਔਰ ਜੋ ਸੁਪਨਾ ਮੋਦੀ ਜੀ ਦੇਖ ਰਹੇ ਨੇ ਕਿ 2047 ਜਦੋਂ 100 ਸਾਲ ਸਾਡੇ ਆਜ਼ਾਦੀ ਦੇ ਪੂਰੇ ਹੋਣਗੇ, ਉਸ ਸਮੇਂ ਇਹ ਦੇਸ਼ ਵਿਕਸਿਤ ਭਾਰਤ ਹੋਏਗਾ ਔਰ ਆਤਮ ਨਿਰਭਰ ਭਾਰਤ ਹੋਏਗਾ। ਔਰ ਬਣਾਉਣਗੇ ਕੌਣ? ਐਸੇ ਸਿਹਤਮੰਦ ਯੂਥ। ਔਰ ਨਾਲ ਹੀ ਅੱਜ ਸਾਡੀ ਪ੍ਰੇਰਨਾ, ਜਿਨ੍ਹਾਂ ਨੇ ਛੋਟੀ ਆਯੂ ਦੇ ਵਿੱਚ ਹੀ ਹੱਸਦੇ ਹੱਸਦੇ ਆਪਣਾ ਜੀਵਨ ਕੁਰਬਾਨ ਕਰਤਾ, ਫਾਂਸੀ ਦੇ ਫੰਦੇ ਨੂੰ ਚੁੰਮ ਲਿਆ ਔਰ ਇਹ ਕਿਹਾ ਕਿ ਮੇਰਾ ਰੰਗ ਦੇ ਬਸੰਤੀ ਚੋਲਾ ਮਾਂ, ਮੇਰਾ ਰੰਗ ਦੇ ਬਸੰਤੀ ਚੋਲਾ ਮਾਂ ਮੀਨਸ ਭਾਰਤ ਮਾਤਾ। ਔਰ ਸ਼ਹੀਦ ਭਗਤ ਸਿੰਘ ਜੀ, ਉਹਨਾਂ ਦਾ ਸ਼ਹੀਦੀ ਦਿਵਸ ਹੈ ਔਰ ਸਾਡੇ 'ਚ ਇੱਕ ਨਵੀਂ ਐਨਰਜੀ ਦੇਸ਼ ਭਗਤੀ ਦੀ ਪੈਦਾ ਕਰਦਾ ਹੈ। ਔਰ ਇਹ ਸਾਨੂੰ ਦਰਸਾਉਂਦਾ ਹੈ ਕਿ ਮਹਾਨ ਸ਼ਹੀਦ ਸੀ ਜਿਨ੍ਹਾਂ ਨੇ ਨਿਸਵਾਰਥ, ਬਿਨਾਂ ਕਿਸੇ ਲਾਲਚ ਦੇ ਹੱਸਦੇ ਹੱਸਦੇ ਆਪਣੇ ਜੀਵਨ ਕੁਰਬਾਨ ਕਰਤੇ। ਚੰਦਰ ਸ਼ੇਖਰ ਆਜ਼ਾਦ ਜੀ ਸੀਗੇ, ਸ਼ਹੀਦ ਊਧਮ ਸਿੰਘ ਜੀ ਸੀਗੇ, ਇਹ ਜਿੰਨੇ ਸ਼ਹੀਦ ਸੀਗੇ ਔਰ ਇੱਕੋ ਹੀ ਸੁਪਨਾ ਸੀ ਕਿ ਭਾਰਤ ਮਾਂ ਨੂੰ ਜੰਜੀਰਾਂ ਤੋਂ ਬਾਹਰ ਕੱਢ ਕੇ ਆਜ਼ਾਦ ਕਰਵਾਉਣਾ ਹੈ। ਸੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਭਾਰਤ ਮਾਤਾ ਅੱਜ ਸਾਡੀ ਸੁਤੰਤਰ ਹੈ ਔਰ ਭਾਰਤ ਦੇਸ਼ ਜਿਹੜਾ ਹੈ, ਉਹ ਦੁਨੀਆ ਦੇ ਵਿੱਚ ਨੰਬਰ 1 ਦੇਸ਼ ਬਣਨ ਵਾਲਾ ਹੈ, ਪਰਮ ਵੈਭਵ ਤੇ ਪਹੁੰਚਣ ਵਾਲਾ ਹੈ, ਵਿਸ਼ਵ ਸ਼ਕਤੀ ਬਣਨ ਵਾਲਾ ਹੈ, ਵਿਸ਼ਵ ਗੁਰੂ ਬਣਨ ਵਾਲਾ ਹੈ, ਸੋਨੇ ਦੀ ਚਿੜੀਆ ਬਣਨ ਵਾਲਾ ਹੈ। ਸੋ ਮੈਂ ਇਹ ਸਮਝਣਾ ਕਿ ਸਾਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਸਾਥ ਦੇਣਾ ਚਾਹੀਦਾ ਹੈ, ਜਿਹੜੇ ਇੱਕੋ ਹੀ ਟੀਚਾ ਲੈ ਕੇ ਲੱਗੇ ਨੇ ਕਿ ਮੇਰਾ ਦੇਸ਼ ਸਬਸੇ ਮਹਾਨ, ਇਹ ਉਹਨਾਂ ਦਾ ਟੀਚਾ ਹੈ, ਅਸੀਂ ਸਭ ਰਲ ਮਿਲ ਕੇ ਪੂਰਾ ਕਰੀਏ।
ਸਰ, ਅੱਜ ਦੇਖਿਆ ਨੌਜਵਾਨਾਂ ਦੇ ਵਿੱਚ ਕਾਫੀ ਉਤਸ਼ਾਹ ਵੇਖਿਆ ਗਿਆ ਔਰ ਕਈ ਔਰ ਨੌਜਵਾਨ ਜਿਹੜੇ ਨਸ਼ੇ ਵੱਲ ਜਾ ਰਹੇ ਨੇ, ਇਹਦੇ ਬਾਰੇ ਕੀ?
ਮੈਂ ਤਾਂ ਉਹੀ ਕਹਿ ਰਿਹਾ ਜੀ ਕਿ ਇਹ ਬਹੁਤ ਵੱਡੇ ਉਪਰਾਲੇ ਨੇ, ਸਾਰਿਆਂ ਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ, ਰਾਜਨੀਤਿਕ ਪਾਰਟੀਆਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ, NGOs ਨੂੰ ਔਰ ਬਾਕੀ ਵੀ ਆਰਗੇਨਾਈਜੇਸ਼ਨ ਸੋਸ਼ਲ ਸਰਵਿਸ ਜਿਹੜੇ ਕਰ ਰਹੇ ਨੇ, ਸਮਾਜ ਸੇਵਾ, ਔਰ ਇੱਕ ਆਮ ਨਾਗਰਿਕ ਨੂੰ ਵੀ ਕਿ ਅਸੀਂ ਬੱਚਿਆਂ ਨੂੰ ਸਹੀ ਰਸਤੇ ਪਾਈਏ, ਆਪਣੇ ਸੰਸਕਾਰ ਦਈਏ ਔਰ ਸਵਸਥ ਉਹਨਾਂ ਦਾ ਜਿੱਥੇ ਮਨ ਸਵਸਥ ਬਣਾਈਏ, ਉੱਥੇ ਤਨ ਵੀ ਸਵਸਥ ਬਣਾਈਏ। ਇਹੀ ਭਾਰਤ ਦਾ ਭਵਿੱਖ ਹੈ ਔਰ ਅਵਸ਼ਯ ਇਹ ਭਵਿੱਖ ਅਸੀਂ ਪ੍ਰਾਪਤ ਕਰਾਂਗੇ। ਔਰ ਗੁਆਂਢੀ ਦੇਸ਼ ਪਾਕਿਸਤਾਨ ਨੂੰ ਮੂੰਹ ਤੋੜ ਹੁੰਦੇ ਦੇਖ ਲਓ ਕਿ ਜੋ ਅੱਤਵਾਦ ਉਹਨਾਂ ਨੇ ਸਾਡੇ ਤੇ ਸ਼ੁਰੂ ਕੀਤਾ ਸੀ, ਅੱਜ ਉਹਦਾ ਸ਼ਿਕਾਰ ਹੋ ਗਏ। ਜੋ ਸ਼ੇਰ ਇਹਨਾਂ ਨੇ ਪਿੰਜਰੇ ਚੋਂ ਬਾਹਰ ਕੱਢਿਆ ਸੀ, ਅੱਜ ਉਹ ਸ਼ੇਰ ਸ਼ਿਕਾਰ ਕਿਹਦਾ ਕਰ ਰਿਹਾ ਹੈ? ਪਾਕਿਸਤਾਨ ਦਾ। ਸੋ ਇਹ ਅੱਤ ਦਾ ਤੇ ਰੱਬ ਦਾ ਵੈਰ ਹੁੰਦਾ ਹੈ, ਜੋ ਨਜ਼ਰ ਆਇਆ।